ਅੱਜ ਮੋਗਾ ਜ਼ਿਲ੍ਹਾ ਦੇ ਪਿੰਡ ਵੈਰੋਕੇ ਵਿਖੇ ਬਾਬਾ ਸ਼੍ਰੀ ਦਰਬਾਰੀ ਦਾਸ ਦੀ ਸਾਲਾਨਾ ਬਰਸੀ ਸਮਾਗਮ ਕਰਵਾਇਆ ਗਿਆ। ਇਲਾਕੇ ਭਰ ਵਿੱਚ ਇਸ ਦੇ ਵੱਡੀ ਗਿਣਤੀ ਮਾਨਤਾ ਹੋਣ ਨਾਲ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰਨ ਲਈ ਪਹੁੰਚੀਆਂ। ਆਈਆਂ ਹੋਈਆਂ ਸੰਗਤਾਂ ਲਈ NRI ਦੇ ਸਹਿਯੋਗ ਅਤੇ ਪਿੰਡ ਵਾਸੀ ਸਹਿਯੋਗ ਨਾਲ ਰਸਤੇ ਵਿੱਚ ਥਾਂ ਥਾਂ ਤੇ ਲੰਗਰ ਲਗਾਏ ਗਏ ਸਨ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਸਭ ਤੋਂ ਪਹਿਲਾਂ ਗੰਨੇ ਦੇ ਜੂਸ ਦਾ ਲੰਗਰ ਲਗਾਇਆ ਗਿਆ। ਇਸ ਦੇ ਜੂਸ ਕੱਢਣ ਦੇ ਨਾਲ ਨਾਲ ਵਰਤਾਇਆ ਵੀ ਗਿਆ। ਨਾਲ ਹੀ ਪਿੰਡ ਦੇ ਨੌਜਵਾਨਾਂ ਵੱਲੋਂ ਜੂਠੇ ਗਲਾਸ ਮਾਂਜੇ ਗਏ ਅਤੇ ਨਾਲ ਹੀ ਰਸਤੇ ਵਿੱਚ ਸਾਹਮਣੇ ਪਾਸੇ ਦੁੱਧ ਅਤੇ ਬ੍ਰਹਮੀ ਲੰਗਰ ਲਗਾਇਆ ਗਿਆ। ਰਸਤੇ ਵਿੱਚ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੂਸਰੀ ਸਾਈਡ ਇੱਕ ਕਾਊਂਟਰ ਲਗਾਇਆ ਗਿਆ ਸੀ, ਜਿਸ ਵਿੱਚ ਆਈਆਂ ਹੋਈਆਂ ਸੰਗਤਾਂ ਆਪਣੀ ਸ਼ਰਧਾ ਅਨੁਸਾਰ ਸੇਵਾ ਦੇ ਰਹੀਆਂ ਹਨ। ਉਸ ਦੇ ਸਾਹਮਣੇ ਹੀ ਇੱਕ ਹੋਰ ਜੂਸ ਦਾ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਅੰਬ ਦਾ ਜੂਸ, ਸੰਤਰੇ ਦਾ ਜੂਸ ਆਦਿ ਸੰਗਤਾਂ ਨੂੰ ਦਿੱਤਾ ਜਾ ਰਿਹਾ ਹੈ। ਨਾਲ ਹੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਚੈੱਕਅਪ ਦੇ ਨਾਲ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਤੁਹਾਨੂੰ ਬਾਅਦ 'ਚ ਇਹਦਾ ਹੋਰ ਦਿਖਾਵਾਂਗੇ। ਆਪਾਂ ਹੁਣ ਥੋੜ੍ਹਾ ਹੋਰ ਅੱਗੇ ਵਧਦੇ ਜਾਂਦੇ ਹਾਂ। ਸਾਹਮਣੇ ਪਾਸੇ ਸੇਵਾ ਕਰ ਰਹੇ ਨੌਜਵਾਨਾਂ ਵੱਲੋਂ ਇੱਕ ਜੋੜਿਆਂ ਦੇ ਕਾਊਂਟਰ ਲਗਾਏ ਗਏ ਹਨ, ਜਿੱਥੇ ਆਈਆਂ ਹੋਈਆਂ ਸੰਗਤਾਂ ਦੇ ਜੋੜੇ ਜਮ੍ਹਾਂ ਕਰਵਾਈ ਲੈ ਰਹੀਆਂ ਹਨ। ਇਲਾਕੇ ਵਿੱਚ ਭਾਰੀ ਮਾਨਤਾ ਹੋਣ ਕਾਰਨ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਹੈ, ਕਿੰਨਾ ਲੋਕਾਂ ਦੀ ਸ਼ਰਧਾ ਭਾਵਨਾ ਹੈ, ਲੋਕੀ ਇੱਥੇ ਆ ਰਹੇ ਹਨ। ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਾਸੇ ਇੱਕ ਹੋਰ ਜੋੜਾ ਘਰ ਬਣਾਇਆ ਗਿਆ ਹੈ, ਜਿੱਥੇ ਸੰਗਤਾਂ ਆਪਣੇ ਜੋੜੇ ਜਮ੍ਹਾਂ ਕਰਵਾ ਰਹੀਆਂ ਹਨ। ਇਹ ਹੈਗਾ ਉਹ ਸਥਾਨ, ਪ੍ਰਸਿੱਧ ਧਾਰਮਿਕ ਸਥਾਨ, ਜਿੱਥੇ ਸੰਗਤਾਂ ਅੱਜ ਹਾਜ਼ਰੀਆਂ ਭਰਨ ਲਈ ਪਹੁੰਚ ਰਹੀਆਂ ਹਨ। ਇਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਸੰਗਤਾਂ ਅੱਜ ਦਿਨ ਹਾਜ਼ਰੀ ਭਰਨ ਲਈ ਪਹੁੰਚਦੀਆਂ ਹਨ। ਇੱਥੇ ਕਹਿੰਦੇ ਆ ਲੋਕਾਂ ਦੀਆਂ ਮਨੋਕਾਮਨਾਵਾਂ, ਸੁੱਖਾਂ ਵੱਡੀ ਗਿਣਤੀ ਪੂਰੀਆਂ ਹੁੰਦੀਆਂ ਹਨ, ਜਿਸ ਕਰਕੇ ਇਹ ਲੋਕਾਂ ਦੇ ਖਿੱਚ ਅਤੇ ਸ਼ਰਧਾ ਦਾ ਵੱਡਾ ਕੇਂਦਰ ਬਣਿਆ ਹੋਇਆ ਗੁਰਦੁਆਰਾ। ਇਸ ਸਮਾਗਮ ਮੁੱਖ ਰੱਖਦਿਆਂ ਹੋਇਆਂ ਅੱਜ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਸੇਵਾਦਾਰ ਵੱਲੋਂ ਪ੍ਰਬੰਧ ਕੀਤੇ ਗਏ ਸਨ। ਨਾਲ ਹੀ ਅੱਜ ਦੇ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਦੀਵਾਨ ਸਜਾਏ ਗਏ, ਜਿੱਥੇ ਕਥਾ ਕੀਰਤਨ ਅਤੇ ਸਤਸੰਗ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾ ਰਿਹਾ।
ਤੇ 32 ਲੱਖ
ਵੱਡੀ ਗਿਣਤੀ ਵਿੱਚ ਇਲਾਕੇ ਭਰ ਤੋਂ ਸੰਗਤਾਂ ਪਹੁੰਚ ਰਹੀਆਂ ਹਨ, ਹਾਜ਼ਰੀਆਂ ਭਰ ਰਹੀਆਂ ਹਨ।
ਇੱਧਰ ਜਦੋਂ ਹੰਝੂ ਡਿੱਗੇ,
ਇੱਥੇ ਇਹ ਵੀ ਦੱਸਣਾ ਜ਼ਿਕਰਯੋਗ ਹੈ
ਮਹਾਂਪੁਰਸ਼ਾਂ ਕੋਲੇ
ਕਿ ਵੱਡੀ ਗਿਣਤੀ ਵਿੱਚ ਲੋਕਾਂ ਦੀਆਂ ਇੱਥੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ।
ਵੱਡੀਆਂ ਦਾਤਾਂ ਲੋਕਾਂ ਨੇ ਇੱਥੋਂ ਪ੍ਰਾਪਤ ਕੀਤੀਆਂ ਹਨ। ਵੇਖ ਰਹੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਆ ਕੇ ਹਾਜ਼ਰੀ ਭਰ ਰਹੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਦੀਵਾਨ ਸਜਾਏ ਗਏ ਹਨ ਅਤੇ ਸੁੰਦਰ ਜੀ ਸੁਸ਼ੋਭਿਤ ਪਾਲਕੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਫੁੱਲਾਂ ਸਜਾਈ ਗਈ ਹੈ। ਆਹ ਵੇਖੋ, ਸੰਗਤਾਂ ਦੀਆਂ ਕਿੱਡੀਆਂ ਲੰਬੀਆਂ ਲੰਬੀਆਂ ਨਾਲ ਲੱਗੀਆਂ ਲਾਈਨਾਂ ਹੋਈਆਂ ਲੱਗੀਆਂ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦਿਹਾੜੇ ਤੇ ਹਾਜ਼ਰੀ ਭਰਨੀ ਪਹੁੰਚਦੀਆਂ ਹਨ। ਹੁਣ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ ਜਿੱਥੇ ਸ਼੍ਰੀ ਬਾਬਾ ਦਰਬਾਰੀ ਦਾਸ ਜੀ ਦਾ ਸਥਾਨ ਹੈ, ਜਿੱਥੇ ਸੰਗਤਾਂ ਨਤਮਸਤਕ ਹੋ ਕੇ ਹਾਜ਼ਰੀਆਂ ਭਰ ਰਹੀਆਂ ਹਨ। ਸੇਵਾਦਾਰਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਸੰਗਤਾਂ ਬੈਠ ਕੇ ਅੰਦਰ ਆਉਂਦੀਆਂ ਹਨ ਅਤੇ ਮੱਥਾ ਟੇਕਣ ਤੋਂ ਬਾਅਦ ਕੁਝ ਦੇਰ ਬੈਠ ਕੇ ਹਾਜ਼ਰੀਆਂ ਭਰਦੀਆਂ ਹਨ। ਵੇਖੋ ਕਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਬੈਠੀਆਂ ਹਨ। ਆਹ ਉਹ ਸਥਾਨ, ਪਵਿੱਤਰ ਸਥਾਨ ਬਾਬਾ ਸ਼੍ਰੀ ਦਰਬਾਰੀ ਦਾਸ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਪੰਜਾਬ ਦਾ ਮਾਲਵੇ ਦਾ ਪ੍ਰਸਿੱਧ ਧਾਰਮਿਕ ਸਥਾਨ, ਜਿੱਥੇ ਅੱਜ ਵੱਡੀ ਗਿਣਤੀ ਵਿੱਚ ਸਮਾਗਮ ਹੋਇਆ। ਸੰਗਤਾਂ ਵੱਡੀ ਗਿਣਤੀ ਹਾਜ਼ਰੀ ਭਰਨੀ ਪਹੁੰਚੀਆਂ।
ਅੰਦਰ ਸੰਗਤ ਮੱਥਾ ਟੇਕ ਰਹੀ ਹੈ ਨਾ,
ਇੱਥੋਂ ਮਾਲਵੇ ਨਹੀਂ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਲੋਕ ਇੱਥੇ ਹਾਜ਼ਰੀਆਂ ਭਰਦੇ ਹਨ।
ਫਿਰ ਆਨੰਦ ਸਾਹਿਬ
ਸੰਗਤਾਂ ਆਉਂਦੀਆਂ ਹਨ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਉਹਨਾਂ ਦੀਆਂ, ਨਿਹਚਾ ਪੂਰੀਆਂ ਹੁੰਦੀਆਂ ਅਤੇ ਨਤਮਸਤਕ ਹੋਣ ਤੋਂ ਬਾਅਦ ਇੱਥੇ ਹਾਜ਼ਰੀ ਭਰਨੀ ਕੁਝ ਸਮਾਂ ਬਿਤਾਉਂਦੀਆਂ ਹਨ। ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਵੱਲੋਂ ਨਾਲ ਹੀ ਇੱਥੋਂ ਨਿਕਲਣ ਸਾਰ ਦੇਗ ਪ੍ਰਸ਼ਾਦ ਵੀ ਵਰਤਾਇਆ ਜਾ ਰਿਹਾ ਹੈ। ਨਾਲ ਹੀ ਆਈਆਂ ਹੋਈ ਸੰਗਤਾਂ ਲਈ ਮਾਲ ਪੂੜੇ ਕੱਢੇ ਜਾ ਰਹੇ ਹੈ, ਖੀਰ ਬਣਾਈ ਹੈ, ਤਰ੍ਹਾਂ ਤਰ੍ਹਾਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਹੈ। ਇਸ ਸਮਾਗਮ ਮੁੱਖ ਰੱਖਦਿਆਂ ਹੋਇਆਂ ਤੁਸੀਂ ਦੇਖ ਸਕਦੇ ਹੋ। ਨਾਲ ਹੀ ਦੂਜੇ ਪਾਸੇ ਸਾਹਮਣੇ ਪ੍ਰਸ਼ਾਦਾ ਘਰ, ਜਿੱਥੇ ਬੀਬੀਆਂ ਵੱਲੋਂ ਰੋਟੀਆਂ ਪ੍ਰਸ਼ਾਦੇ ਲਈ ਤਿਆਰ ਕੀਤੇ ਜਾ ਰਹੇ ਹਨ। ਵੱਡੀ ਗਿਣਤੀ ਵਿੱਚ ਪਿੰਡ ਵਾਸੀ ਔਰਤਾਂ, ਭੈਣਾਂ ਇੱਥੇ ਇਸ ਮੌਕੇ ਸੇਵਾ ਕਰਨ ਲਈ ਆਉਂਦੀਆਂ ਹਨ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਲੰਗਰ ਹਾਲ ਦੇ ਅੰਦਰ, ਜਿੱਥੇ ਆਹ ਸੇਵਾਦਾਰ ਵੱਲੋਂ ਲੰਗਰ ਵਰਤਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਇੱਥੇ ਮਟਰ ਪਨੀਰ, ਦਾਲ ਫੁਲਕਾ, ਖੀਰ, ਮਾਲਪੂੜਾ, ਲੱਸੀ ਆਦਿ ਦਾ ਲੰਗਰ ਵਰਤਾਇਆ ਜਾ ਰਿਹਾ। ਦੇਖੋ, ਹਾਲ ਪੂਰੀ ਤਰ੍ਹਾਂ ਭਰਿਆ ਹੋਇਆ, ਵੱਡੀ ਗਿਣਤੀ ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ। ਲੰਗਰ ਛਕ ਰਹੀਆਂ, ਨਾਲ ਹੀ ਕੀਰਤਨ ਦਾ ਆਨੰਦ ਵੀ ਮਾਣ ਰਹੀਆਂ ਤੇ ਸੇਵਾਦਾਰਾਂ ਵੱਲੋਂ ਵੱਡੇ ਵਧੀਆ ਪ੍ਰਬੰਧ ਕੀਤੇ ਗਏ ਹੈ। ਪੰਗਤ ਵਿੱਚ ਬੈਠ ਕੇ ਸੰਗਤ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਹੁਣ ਆਪਾਂ ਚੱਲਦੇ ਹਾਂ ਬਾਹਰ ਬਰਤਨ ਸਫਾਈ ਵਾਲੇ ਪਾਸੇ, ਜਿੱਥੇ ਪਿੰਡ ਦੇ ਨੌਜਵਾਨ ਭੈਣਾਂ, ਬੀਬੀਆਂ ਵੱਲੋਂ ਬਰਤਨ ਸਾਫ਼ ਕਰਨ ਦੀ ਸੇਵਾ ਨਿਭਾਈ ਜਾ ਰਹੀ ਹੈ।
ਇਹ ਸੇਵਾਦਾਰਾਂ ਲਈ ਪ੍ਰਸ਼ਾਦ ਰੂਪੀ ਫਲ ਲੈ ਕੇ ਆਏ ਸੀ। ਹੁਣ ਆਪਾਂ ਆ ਗਏ ਹਾਂ ਬਾਹਰਲੀ ਸਾਈਡ, ਜਿੱਥੇ ਪੰਡਾਲ ਵਿੱਚ ਸੰਗਤਾਂ ਬੈਠ ਕੇ
ਤੁਸੀਂ ਖਵਾਉਣ ਜੋਗੇ ਕੀ ਹੈ?
ਲੱਗੇ ਦੀਵਾਨਾਂ ਨੂੰ ਕਥਾ ਕੀਰਤਨ ਸੁਣ ਰਹੀਆਂ, ਨਿਹਾਲ ਹੋ ਰਹੀਆਂ।
ਰੱਬ ਕੀ ਕਰ ਸਕਦਾ ਹੈ ਉਹਦੇ ਪੱਲੇ? ਇੰਨਾ ਨਾਮ ਜਪਦਾ ਰਿਹਾ ਬਚਪਨ ਤੋਂ।
ਹੁਣ ਤੁਹਾਨੂੰ ਨਾਲ ਹੀ ਲੈ ਕੇ ਚੱਲਾਂਗੇ।
ਤੂੰ ਹੀ ਆ।
ਆਹ ਗੁਰਦੁਆਰਾ ਸਾਹਿਬ ਦਰਸ਼ਨ ਕਰਵਾ ਰਹੇ ਹਾਂ ਬਾਹਰ ਤੋਂ ਤੁਹਾਨੂੰ। ਸੰਗਤਾਂ ਵੱਡੀਆਂ ਗਿਣਤੀ ਵਿੱਚ ਲਾਈਨਾਂ ਵਿੱਚ ਖੜ੍ਹੀਆਂ ਹੋਈਆਂ ਅੰਦਰ ਜਾਣ ਲਈ, ਦਰਸ਼ਨਾਂ ਲਈ। ਐਂਟਰੀ ਗੇਟ ਤੇ ਲਿਖਿਆ ਹੋਏ ਤੁਕਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਸੰਗਤਾਂ ਲਈ। ਆਹ ਵੇਖੋ ਕਿੰਨਾ ਵੱਡਾ ਹਜੂਮ ਰਸ਼, ਇੱਥੇ ਲੋਕ ਦਰਸ਼ਨ ਕਰਨ ਲਈ ਆਏ ਹੋਏ ਹੈ। ਕਿੰਨਾ ਰਸ਼ ਹੈ ਤੇ ਕਿਵੇਂ ਸੇਵਾਦਾਰਾਂ ਵੱਲੋਂ ਕੰਟਰੋਲ ਕਰਕੇ ਕੀਤਾ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਪਿੰਡ ਵੈਰੋਕੇ ਬਾਬਾ ਸ਼੍ਰੀ ਦਰਬਾਰੀ ਦਾਸ ਜੀ ਸਾਲਾਨਾ ਬਰਸੀ ਸਮਾਗਮ। ਆਹ ਹੈਗਾ ਕੈਂਪ। ਹੁਣ ਕੈਂਪ ਦੇ ਅੰਦਰੋਂ ਹਾਲ ਦਿਖਾਵਾਂਗੇ। ਇਹ ਬਾਬਾ ਸ਼੍ਰੀ ਦਰਬਾਰੀ ਦਾਸ ਸਾਲਾਨਾ ਬਰਸੀ ਸਮਾਗਮ ਮੁੱਖ ਰੱਖਦਿਆਂ ਹੋਇਆਂ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਰਜਿਸਟਰਡ ਪਿੰਡ ਵੈਰੋਕੇ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਡਾਕਟਰਾਂ ਵੱਲੋਂ ਮੌਕੇ ਤੇ ਲੋਕਾਂ ਨੂੰ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ। ਬਰਸੀ ਸਮਾਗਮ ਮੁੱਖ ਰੱਖਦਿਆਂ ਹੋਇਆਂ 10,000 ਫਲਦਾਰ ਬੂਟੇ ਪਿੰਡ ਵਾਸੀਆਂ ਵੱਲੋਂ ਆਈਆਂ ਹੋਈ ਸੰਗਤਾਂ ਨੂੰ ਦਿੱਤੇ ਗਏ। ਨਾਲ ਹੀ ਬਲੱਡ ਬੈਂਕ ਵੱਲੋਂ ਇੱਕ ਖੂਨਦਾਨ ਕੈਂਪ ਵੀ ਲਾਇਆ ਗਿਆ, ਜਿਸ ਵਿੱਚ ਆਈਆਂ ਹੋਈ ਸੰਗਤਾਂ ਨੇ ਖੂਨਦਾਨ ਕੀਤਾ। ਇਸ ਮੌਕੇ ਪੈਰਾਸ਼ੂਟ ਰਾਹੀਂ ਸੰਗਤਾਂ ਨੂੰ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਟਿੰਕੂ ਘਾਟਪਾਲ ਦੀ ਪਿੰਡ ਵੈਰੋਕੇ। ਅੱਜ ਮੋਗਾ ਜ਼ਿਲ੍ਹਾ ਦੇ ਪਿੰਡ ਵੈਰੋਕੇ ਵਿਖੇ ਬਾਬਾ ਸ਼੍ਰੀ ਦਰਬਾਰੀ ਦਾਸ ਜੀ ਸਾਲਾਨਾ ਬਰਸੀ ਸਮਾਗਮ ਕਰਵਾਇਆ ਗਿਆ। ਇਲਾਕੇ ਭਰ ਵਿੱਚ ਇਸ ਦੇ ਵੱਡੀ ਗਿਣਤੀ ਮਾਨਤਾ ਹੋਣ ਨਾਲ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰਨ ਲਈ ਪਹੁੰਚੀਆਂ। ਆਈਆਂ ਹੋਈਆਂ ਸੰਗਤਾਂ ਲਈ NRI ਦੇ ਸਹਿਯੋਗ ਅਤੇ ਪਿੰਡ ਵਾਸੀ ਸਹਿਯੋਗ ਨਾਲ ਰਸਤੇ ਵਿੱਚ ਥਾਂ ਥਾਂ ਤੇ ਲੰਗਰ ਲਗਾਏ ਗਏ ਸਨ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਸਭ ਤੋਂ ਪਹਿਲਾਂ ਗੰਨੇ ਦੇ ਜੂਸ ਦਾ ਲੰਗਰ ਲਗਾਇਆ ਗਿਆ। ਇਸ ਦੇ ਜੂਸ ਕੱਢਣ ਦੇ ਨਾਲ ਨਾਲ ਵਰਤਾਇਆ ਵੀ ਗਿਆ। ਨਾਲ ਹੀ ਪਿੰਡ ਦੇ ਨੌਜਵਾਨਾਂ ਵੱਲੋਂ ਜੂਠੇ ਗਲਾਸ ਮਾਂਜੇ ਗਏ ਅਤੇ ਨਾਲ ਹੀ ਰਸਤੇ ਵਿੱਚ ਸਾਹਮਣੇ ਪਾਸੇ ਦੁੱਧ ਅਤੇ ਬ੍ਰਹਮੀ ਲੰਗਰ ਲਗਾਇਆ ਗਿਆ। ਰਸਤੇ ਵਿੱਚ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੂਸਰੀ ਸਾਈਡ ਇੱਕ ਕਾਊਂਟਰ ਲਗਾਇਆ ਗਿਆ ਸੀ, ਜਿਸ ਵਿੱਚ ਆਈਆਂ ਹੋਈਆਂ ਸੰਗਤਾਂ ਆਪਣੀ ਸ਼ਰਧਾ ਅਨੁਸਾਰ ਸੇਵਾ ਦੇ ਰਹੀਆਂ ਹਨ। ਉਸ ਦੇ ਸਾਹਮਣੇ ਹੀ ਇੱਕ ਹੋਰ ਜੂਸ ਦਾ ਲੰਗਰ ਲਗਾਇਆ ਗਿਆ ਹੈ, ਜਿਸ ਵਿੱਚ ਅੰਬ ਦਾ ਜੂਸ, ਸੰਤਰੇ ਦਾ ਜੂਸ ਆਦਿ ਸੰਗਤਾਂ ਨੂੰ ਦਿੱਤਾ ਜਾ ਰਿਹਾ ਹੈ। ਨਾਲ ਹੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਚੈੱਕਅਪ ਦੇ ਨਾਲ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ। ਤੁਹਾਨੂੰ ਬਾਅਦ 'ਚ ਹੋਰ ਦਿਖਾਵਾਂਗੇ। ਆਪਾਂ ਹੁਣ ਥੋੜ੍ਹਾ ਹੋਰ ਅੱਗੇ ਵਧਦੇ ਜਾਂਦੇ ਹਾਂ। ਸਾਹਮਣੇ ਪਾਸੇ ਸੇਵਾ ਕਰ ਰਹੇ ਨੌਜਵਾਨਾਂ ਵੱਲੋਂ ਇੱਕ ਜੋੜਿਆਂ ਦੇ ਕਾਊਂਟਰ ਲਗਾਏ ਗਏ ਹਨ, ਜਿੱਥੇ ਆਈਆਂ ਹੋਈਆਂ ਸੰਗਤਾਂ ਦੇ ਜੋੜੇ ਜਮ੍ਹਾਂ ਕਰਵਾ ਲੈ ਰਹੀਆਂ ਹਨ। ਇਲਾਕੇ ਵਿੱਚ ਭਾਰੀ ਮਾਨਤਾ ਹੋਣ ਕਾਰਨ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਹੈ, ਕਿੰਨਾ ਲੋਕਾਂ ਦੀ ਸ਼ਰਧਾ ਭਾਵਨਾ ਹੈ, ਲੋਕੀ ਇੱਥੇ ਆ ਰਹੇ ਹਨ। ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਾਸੇ ਇੱਕ ਹੋਰ ਜੋੜਾ ਘਰ ਬਣਾਇਆ ਗਿਆ ਹੈ, ਜਿੱਥੇ ਸੰਗਤਾਂ ਆਪਣੇ ਜੋੜੇ ਜਮ੍ਹਾਂ ਕਰਵਾ ਰਹੀਆਂ ਹਨ। ਇਹ ਹੈਗਾ ਉਹ ਸਥਾਨ, ਪ੍ਰਸਿੱਧ ਧਾਰਮਿਕ ਸਥਾਨ, ਜਿੱਥੇ ਸੰਗਤਾਂ ਅੱਜ ਹਾਜ਼ਰੀਆਂ ਭਰਨ ਲਈ ਪਹੁੰਚ ਰਹੀਆਂ ਹਨ। ਇਸ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਸੰਗਤਾਂ ਅੱਜ ਦਿਨ ਹਾਜ਼ਰੀ ਭਰਨ ਲਈ ਪਹੁੰਚਦੀਆਂ ਹਨ। ਇੱਥੇ ਕਹਿੰਦੇ ਆ ਲੋਕਾਂ ਦੀਆਂ ਮਨੋਕਾਮਨਾਵਾਂ, ਸੁੱਖਾਂ ਵੱਡੀ ਗਿਣਤੀ ਪੂਰੀਆਂ ਹੁੰਦੀਆਂ ਹਨ, ਜਿਸ ਕਰਕੇ ਇਹ ਲੋਕਾਂ ਦੇ ਖਿੱਚ ਅਤੇ ਸ਼ਰਧਾ ਦਾ ਵੱਡਾ ਕੇਂਦਰ ਬਣਿਆ ਹੋਇਆ ਗੁਰਦੁਆਰਾ। ਇਸ ਸਮਾਗਮ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ
ਤੇ ਅੱਗੋਂ ਗੁਰੂ ਨਾਨਕ ਸਾਹਿਬ ਜਵਾਬ ਦਿੰਦੇ
ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਸੇਵਾਦਾਰ ਪ੍ਰਬੰਧ ਕੀਤੇ ਗਏ ਸਨ।
ਅੱਖਾਂ 'ਚੋਂ ਹੰਝੂ ਡਿੱਗਣ ਲੱਗ ਪਏ
ਨਾਲ ਹੀ ਅੱਜ ਦੇ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਵਿਸ਼ੇਸ਼ ਦੀਵਾਨ ਸਜਾਏ ਗਏ, ਜਿੱਥੇ ਕਥਾ ਕੀਰਤਨ ਅਤੇ ਸਤਸੰਗ ਰਾਹੀਂ ਆਈਆਂ ਹੋਈਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾ ਰਿਹਾ।
ਕਿ ਤਿੰਨ ਜਨਮ ਮੈਨੂੰ ਕੋਹੜ ਹੋਣਾ ਸੀ ਤੇ 32 ਲੱਖ ਮੂਲ ਮੰਤਰ ਦੇ ਸਦਕੇ
ਵੱਡੀ ਗਿਣਤੀ ਵਿੱਚ ਇਲਾਕੇ ਭਰ ਤੋਂ ਸੰਗਤਾਂ ਪਹੁੰਚ ਰਹੀਆਂ ਹਨ, ਹਾਜ਼ਰੀਆਂ ਭਰ ਰਹੀਆਂ ਹਨ।
ਮੇਰੀਆਂ ਬਿਮਾਰੀਆਂ, ਮੇਰੇ ਰੋਗ ਕੱਟੇ ਗਏ। ਇੱਧਰ ਜਦੋਂ ਹੰਝੂ ਡਿੱਗੇ ਤੇ ਦਵਾ ਦਵ ਉੱਠ ਕੇ ਭੱਜਿਆ ਮਹਾਂਪੁਰਸ਼ਾਂ ਕੋਲੇ, ਇੱਕ ਵਾਰੀ ਜਪਿਆ।
ਇੱਥੇ ਇਹ ਵੀ ਦੱਸਣਾ ਜ਼ਿਕਰਯੋਗ ਹੈ ਕਿ ਵੱਡੀ ਗਿਣਤੀ ਵਿੱਚ ਲੋਕਾਂ ਦੀਆਂ ਇੱਥੇ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹੈ।
ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਏਕ ਵਾਰ ਜਿਨ ਤੁਮੇ ਸੰਭਾਰਾ, ਕਾਲ ਫਾਂਸ ਤੇ
ਵੱਡੀਆਂ ਦਾਤਾਂ ਲੋਕਾਂ ਨੇ ਇੱਥੋਂ ਪ੍ਰਾਪਤ ਕੀਤੀਆਂ ਹਨ। ਵੇਖ ਰਹੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਆ ਕੇ ਹਾਜ਼ਰੀ ਭਰ ਰਹੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇਹ ਦੀਵਾਨ ਸਜਾਏ ਗਏ ਹਨ ਅਤੇ ਸੁੰਦਰ ਜੀ ਸੁਸ਼ੋਭਿਤ ਪਾਲਕੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਫੁੱਲਾਂ ਸਜਾਈ ਗਈ ਹੈ।
ਜਿਹੜੇ ਇੱਕ ਵਾਰੀ ਵੀ ਤੈਨੂੰ ਜਪਣਗੇ, ਜਿਨ ਨਰ ਨਾਮ ਤਿਹਾਰੋ ਕਹਾ।
ਆਹ ਵੇਖੋ ਸੰਗਤਾਂ ਦੀਆਂ ਕਿੱਡੀਆਂ ਲੰਬੀਆਂ ਲੰਬੀਆਂ ਨਾਲ ਲੱਗੀਆਂ ਲਾਈਨਾਂ ਹੋਈਆਂ ਲੱਗੀਆਂ ਹਨ। ਵੱਡੀ ਗਿਣਤੀ ਵਿੱਚ ਸੰਗਤਾਂ ਇਸ ਦਿਹਾੜੇ ਤੇ ਹਾਜ਼ਰੀ ਘੱਲਣੀ ਪਹੁੰਚਦੀਆਂ ਭਰਨੀ ਪਹੁੰਚਦੀਆਂ ਹਨ। ਹੁਣ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ ਜਿੱਥੇ ਸ਼੍ਰੀ ਬਾਬਾ ਦਰਬਾਰੀ ਦਾਸ ਜੀ ਦਾ ਸਥਾਨ ਹੈ, ਜਿੱਥੇ ਸੰਗਤਾਂ ਨਤਮਸਤਕ ਹੋ ਕੇ ਹਾਜ਼ਰੀਆਂ ਭਰ ਰਹੀਆਂ ਹਨ। ਸੇਵਾਦਾਰਾਂ ਵੱਲੋਂ ਸੇਵਾ ਨਿਭਾਈ ਜਾ ਰਹੀਆਂ, ਸੰਗਤਾਂ ਬੈਠ ਕੇ ਅੰਦਰ ਆਉਂਦੀਆਂ ਹਨ ਅਤੇ ਮੱਥਾ ਟੇਕਣ ਤੋਂ ਬਾਅਦ ਕੁਝ ਦੇਰ ਬੈਠ ਕੇ ਹਾਜ਼ਰੀ ਭਰਦੀਆਂ ਹਨ। ਵੇਖੋ ਕਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਬੈਠੀਆਂ ਹਨ। ਆਹ ਉਹ ਸਥਾਨ, ਪਵਿੱਤਰ ਸਥਾਨ ਬਾਬਾ ਸ਼੍ਰੀ ਦਰਬਾਰੀ ਦਾਸ, ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਪੰਜਾਬ ਦਾ ਮਾਲਵੇ ਦਾ ਪ੍ਰਸਿੱਧ ਧਾਰਮਿਕ ਸਥਾਨ, ਜਿੱਥੇ ਅੱਜ ਵੱਡੀ ਗਿਣਤੀ ਵਿੱਚ ਸਮਾਗਮ ਹੋਇਆ, ਸੰਗਤਾਂ ਵੱਡੀ ਗਿਣਤੀ ਹਾਜ਼ਰੀ ਭਰਨੀ ਪਹੁੰਚੀਆਂ।
ਅੰਦਰ ਸੰਗਤ ਮੱਥਾ ਟੇਕ ਰਹੀ ਹੈ ਨਾ,
ਇੱਥੋਂ ਮਾਲਵੇ ਨਹੀਂ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਲੋਕ ਇੱਥੇ ਹਾਜ਼ਰੀਆਂ ਭਰਦੇ ਹਨ।
ਫਿਰ ਆਨੰਦ ਸਾਹਿਬ
ਸੰਗਤਾਂ ਆਉਂਦੀਆਂ ਹਨ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਉਹਨਾਂ ਦੀਆਂ ਨਿਹਚਾ ਪੂਰੀਆਂ ਹੁੰਦੀਆਂ
ਕਹਿੰਦੇ ਜੀ 300
ਅਤੇ ਨਤਮਸਤਕ ਹੋਣ ਤੋਂ ਬਾਅਦ ਇੱਥੇ ਹਾਜ਼ਰੀ ਭਰਨੀ ਕੁਛ ਸਮਾਂ ਬਿਤਾਉਂਦੀਆਂ ਹਨ।
ਇੰਨੇ ਪੁਰਾਣੇ ਸਮੇਂ ਹੋ ਗਏ।
ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਵੱਲੋਂ ਨਾਲ ਹੀ ਇੱਥੋਂ ਨਿਕਲਣ ਸਾਰ ਦੇਗ ਪ੍ਰਸ਼ਾਦ ਵੀ ਵਰਤਾਇਆ ਜਾ ਰਿਹਾ ਹੈ। ਨਾਲ ਹੀ ਆਈਆਂ ਹੋਈ ਸੰਗਤਾਂ ਲਈ ਮਾਲ ਪੂੜੇ ਕੱਢੇ ਜਾ ਰਹੇ ਹੈ, ਖੀਰ ਬਣਾਈ ਹੈ, ਤਰ੍ਹਾਂ ਤਰ੍ਹਾਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਹੈ। ਇਸ ਸਮਾਗਮ ਮੁੱਖ ਰੱਖਦਿਆਂ ਹੋਇਆਂ ਤੁਸੀਂ ਦੇਖ ਸਕਦੇ ਹੋ। ਨਾਲ ਹੀ ਦੂਜੇ ਪਾਸੇ ਸਾਹਮਣੇ ਪ੍ਰਸ਼ਾਦਾ ਘਰ, ਜਿੱਥੇ ਬੀਬੀਆਂ ਵੱਲੋਂ ਰੋਟੀਆਂ ਤਿਆਰ ਪ੍ਰਸ਼ਾਦੇ ਲਈ ਤਿਆਰ ਕੀਤੇ ਜਾ ਰਹੇ ਹਨ। ਵੱਡੀ ਗਿਣਤੀ ਵਿੱਚ ਪਿੰਡ ਵਾਸੀ ਔਰਤਾਂ, ਭੈਣਾਂ ਇੱਥੇ ਇਸ ਮੌਕੇ ਸੇਵਾ ਕਰਨ ਲਈ ਆਉਂਦੀਆਂ ਹਨ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਲੰਗਰ ਹਾਲ ਦੇ ਅੰਦਰ, ਜਿੱਥੇ ਆਹ ਸੇਵਾਦਾਰ ਵੱਲੋਂ ਲੰਗਰ ਵਰਤਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਇੱਥੇ ਮਟਰ ਪਨੀਰ, ਦਾਲ ਫੁਲਕਾ, ਖੀਰ, ਮਾਲਪੂੜਾ, ਲੱਸੀ ਆਦਿ ਦਾ ਲੰਗਰ ਵਰਤਾਇਆ ਜਾ ਰਿਹਾ। ਦੇਖੋ, ਹਾਲ ਪੂਰੀ ਤਰ੍ਹਾਂ ਭਰਿਆ ਹੋਇਆ, ਵੱਡੀ ਗਿਣਤੀ ਸੰਗਤਾਂ ਬੈਠ ਕੇ ਲੰਗਰ ਛਕ ਰਹੀਆਂ। ਲੰਗਰ ਛਕ ਰਹੀਆਂ, ਨਾਲ ਹੀ ਕੀਰਤਨ ਦਾ ਆਨੰਦ ਵੀ ਮਾਣ ਰਹੀਆਂ ਤੇ ਸੇਵਾਦਾਰਾਂ ਵੱਲੋਂ ਵੱਡੀ ਵਧੀਆ ਪ੍ਰਬੰਧ ਕੀਤੇ ਗਏ ਹੈ। ਪੰਗਤ ਵਿੱਚ ਬੈਠ ਕੇ ਸੰਗਤ ਨੂੰ ਲੰਗਰ ਛਕਾਇਆ ਜਾ ਰਿਹਾ ਹੈ। ਹੁਣ ਆਪਾਂ ਚੱਲਦੇ ਹਾਂ ਬਾਹਰ ਬਰਤਨ ਸਫਾਈ ਵਾਲੇ ਪਾਸੇ, ਜਿੱਥੇ ਪਿੰਡ ਦੇ ਨੌਜਵਾਨ ਭੈਣਾਂ, ਬੀਬੀਆਂ ਵੱਲੋਂ ਬਰਤਨ ਸਾਫ਼ ਕਰਨ ਦੀ ਸੇਵਾ ਨਿਭਾਈ ਜਾ ਰਹੀ ਹੈ। ਇਹ ਸੇਵਾਦਾਰਾਂ ਲਈ ਪ੍ਰਸ਼ਾਦ ਰੂਪੀ ਫਲ ਲੈ ਕੇ ਆਏ ਸੀ। ਹੁਣ ਆਪਾਂ ਆ ਗਏ ਹਾਂ ਬਾਹਰਲੀ ਸਾਈਡ, ਜਿੱਥੇ ਪੰਡਾਲ ਵਿੱਚ ਸੰਗਤਾਂ ਬੈਠ ਕੇ
ਤੁਸੀਂ ਖਵਾਉਣ ਜੋਗੇ ਕੀ ਹੈ?
ਲੱਗੇ ਦੀਵਾਨਾਂ ਨੂੰ ਕਥਾ ਕੀਰਤਨ ਸੁਣ ਰਹੀਆਂ, ਨਿਹਾਲ ਹੋ ਰਹੀਆਂ।
ਰੱਬ ਕੀ ਕਰ ਸਕਦਾ? ਕੁਝ ਹੈ ਉਹਦੇ ਕੋਲ? ਇੰਨਾ ਨਾਮ ਜਪਦਾ ਰਿਹਾ ਬਚਪਨ ਤੋਂ।
ਹੁਣ ਤੁਹਾਨੂੰ ਨਾਲ ਹੀ ਲੈ ਕੇ ਚੱਲਾਂਗੇ ਆਹ ਗੁਰਦੁਆਰਾ ਸਾਹਿਬ ਦਰਸ਼ਨ ਕਰਵਾ ਰਹੇ ਹਾਂ। ਬਾਹਰ ਤੋਂ ਤੁਹਾਨੂੰ ਸੰਗਤਾਂ ਵੱਡੀਆਂ ਗਿਣਤੀ ਵਿੱਚ ਲਾਈਨਾਂ ਵਿੱਚ ਖੜ੍ਹੀਆਂ ਹੋਈਆਂ ਅੰਦਰ ਜਾਣ ਲਈ, ਦਰਸ਼ਨਾਂ ਲਈ।
ਐਂਟਰੀ ਗੇਟ ਤੇ ਲਿਖਿਆ ਹੋਏ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਸੰਗਤਾਂ ਲਈ। ਆਹ ਵੇਖੋ ਕਿੰਨਾ ਵੱਡਾ ਅਨਮੋਲ ਰਸ਼, ਇੱਥੇ ਲੋਕ ਦਰਸ਼ਨ ਕਰਨ ਲਈ ਆਏ ਹੋਏ ਹੈ। ਕਿੰਨਾ ਰਸ਼ ਹੈ ਤੇ ਕਿਵੇਂ ਸੇਵਾਦਾਰਾਂ ਵੱਲੋਂ ਕੰਟਰੋਲ ਕਰਕੇ ਕੀਤਾ ਜਾ ਰਿਹਾ, ਤੁਸੀਂ ਦੇਖ ਰਹੇ ਹੋ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਪਿੰਡ ਵੈਰੋਕੇ ਬਾਬਾ ਸ੍ਰੀ ਦਰਬਾਰੀ ਦਾਸ ਜੀ ਸਾਲਾਨਾ ਬਰਸੀ ਸਮਾਗਮ ਵਿੱਚ। ਆਹ ਹੈਗਾ ਕੈਂਪ, ਹੁਣ ਕੈਂਪ ਦੇ ਅੰਦਰੋਂ ਹਾਲ ਦਿਖਾਵਾਂਗੇ। ਇਹ ਬਾਬਾ ਸ਼੍ਰੀ ਦਰਬਾਰੀ ਦਾਸ ਸਾਲਾਨਾ ਬਰਸੀ ਸਮਾਗਮ ਮੁੱਖ ਰੱਖਦਿਆਂ ਹੋਇਆਂ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਰਜਿਸਟਰਡ ਪਿੰਡ ਵੈਰੋਕੇ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਡਾਕਟਰਾਂ ਵੱਲੋਂ ਮੌਕੇ ਤੇ ਲੋਕਾਂ ਨੂੰ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ। ਬਰਸੀ ਸਮਾਗਮ ਮੁੱਖ ਰੱਖਦਿਆਂ ਹੋਇਆਂ 10,000 ਫਲਦਾਰ ਬੂਟੇ ਪਿੰਡ ਵਾਸੀਆਂ ਵੱਲੋਂ ਆਈਆਂ ਹੋਈ ਸੰਗਤਾਂ ਨੂੰ ਦਿੱਤੇ ਗਏ। ਨਾਲ ਹੀ ਬਲੱਡ ਬੈਂਕ ਵੱਲੋਂ ਇੱਕ ਖੂਨਦਾਨ ਕੈਂਪ ਵੀ ਲਾਇਆ ਗਿਆ, ਜਿਸ ਵਿੱਚ ਆਈਆਂ ਹੋਈ ਸੰਗਤਾਂ ਨੇ ਖੂਨਦਾਨ ਕੀਤਾ। ਇਸ ਮੌਕੇ ਪੈਰਾਸ਼ੂਟ ਰਾਹੀਂ ਸੰਗਤਾਂ ਨੂੰ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਟਿੰਕੂ ਘਾਟਪਾਲ ਦੀ ਪਿੰਡ ਵੈਰੋਕੇ।